ਗਵਰਨਮੈਂਟ ਹਾਈ ਸਕੂਲ ਥੂਹੀ ਮੇਰੇ ਖਿਆਲ ਮੁਤਾਬਕ ਪੰਜਾਬ ਦਾ ਪਹਿਲਾ ਸਕੂਲ ਆ ਜੀ, ਜਿਹਦੇ ਜਿਹੜਾ ਡੇ ਬੋਰਡਿੰਗ ਚੱਲ ਰਿਹਾ ਸਰਕਾਰੀ ਸਕੂਲ, ਜਿਹਦੇ ਵਿੱਚ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਪੜ੍ਹਾਈ ਅਤੇ ਸਪੋਰਟਸ ਦੋਨਾਂ ਚੀਜ਼ਾਂ ਦੇ ਉੱਤੇ ਧਿਆਨ ਦਿੱਤਾ ਜਾਂਦਾ। ਜੇ ਮੈਂ ਸਾਡੀਆਂ ਪ੍ਰਾਪਤੀਆਂ ਦੀ ਗੱਲ ਕਰਾਂ ਤਾਂ ਪਿਛਲੇ ਸਾਲ ਦੌਰਾਨ ਸਾਡਾ ਸੌ ਦੇ ਕਰੀਬ ਬੱਚਾ ਪੰਜਾਬ ਪੱਧਰ 'ਤੇ ਖੇਡ ਚੁੱਕਿਆ ਅਤੇ ਪੁਜ਼ੀਸ਼ਨਾਂ ਵੀ ਹਾਸਲ ਕਰੀਆਂ ਨੇ, ਡਿਸਟ੍ਰਿਕਟ ਪੱਧਰ 'ਤੇ ਅਤੇ ਸਟੇਟ ਪੱਧਰ 'ਤੇ ਪੁਜ਼ੀਸ਼ਨਾਂ ਵੀ ਹਾਸਲ ਕਰੀਆਂ ਨੇ, ਅਤੇ ਉੱਨੀ ਦੇ ਕਰੀਬ ਬੱਚੇ ਸਾਡੇ ਨੈਸ਼ਨਲ ਖੇਡ ਰਹੇ ਨੇ ਅਤੇ ਬਹੁਤ ਸਾਰੇ ਖੇਡ ਵੀ ਚੁੱਕੇ ਨੇ ਬਹੁਤ ਸਾਰੇ ਗੇਮਸ ਦੇ ਵਿੱਚ ਅਜੇ। ਅਤੇ ਇਸ ਤੋਂ ਬਿਨਾਂ ਜਿਹੜੇ ਕੋਕਲਮ ਐਕਟੀਵਿਟੀਜ਼ ਨੇ, ਉਹਦੇ ਵਿੱਚ ਵੀ ਸਾਡੇ ਜਿੱਦਾਂ ਭਾਸ਼ਣ ਮੁਕਾਬਲਾ ਹੋ ਗਿਆ ਜਾਂ ਕੋਰੀਓਗ੍ਰਾਫੀ ਹੋ ਗਈ ਜਾਂ ਸਕਿੱਟ ਹੋ ਗਈ, ਉਹਨਾਂ ਦੇ ਵਿੱਚ ਵੀ ਬੱਚਿਆਂ ਨੇ ਜ਼ਿਲ੍ਹਾ ਅਤੇ ਸਟੇਟ ਪੱਧਰ ਦੇ ਉੱਤੇ ਪੁਜ਼ੀਸ਼ਨਾਂ ਹਾਸਲ ਕੀਤੀਆਂ ਨੇ ਅਤੇ ਸਲੋਗਨ ਰਾਈਟਿੰਗ ਹੋ ਗਿਆ। ਇਸ ਤੋਂ ਬਿਨਾਂ ਜੇ ਅਸੀਂ ਓਲੰਪੀਡਸ ਦੀ ਗੱਲ ਕਰੀਏ, ਜਿੱਦਾਂ ਮੈਥ ਓਲੰਪੀਡ ਹੋ ਗਿਆ, ਸਾਇੰਸ ਓਲੰਪੀਡ ਹੋ ਗਿਆ, ਉਹਦੇ ਵਿੱਚ ਵੀ ਤੀਹ ਤੀਹ ਅਠਾਈ ਅਠਾਈ ਬੱਚਿਆਂ ਨੇ ਸਕਾਲਰਸ਼ਿਪ ਹਾਸਲ ਕਰੀ ਆ, ਉਹ ਵੀ ਮਤਲਬ ਕਿ ਬੱਚਿਆਂ ਨੇ ਵਜ਼ੀਫਾ ਪ੍ਰੀਖਿਆ ਪਾਸ ਕੀਤੀ ਆ। ਇਸ ਤੋਂ ਬਿਨਾਂ ਅਥਲੈਟਿਕ ਦੇ ਵਿੱਚ ਜੇ ਮੈਂ ਗੱਲ ਕਰਾਂ, ਅਥਲੈਟਿਕ ਦੇ ਵਿੱਚ ਵੀ ਸਾਡੇ ਬੱਚਿਆਂ ਨੇ ਬਹੁਤ ਸਾਰੇ ਮੈਡਲ ਪ੍ਰਾਪਤ ਕੀਤੇ ਨੇ ਜ਼ੋਨ, ਜ਼ਿਲ੍ਹਾ ਅਤੇ ਸਟੇਟ ਪੱਧਰ ਦੇ ਉੱਤੇ। ਅਤੇ ਇਸ ਤੋਂ ਬਿਨਾਂ ਜੇ ਅਸੀਂ ਗੱਲ ਕਰੀਏ ਵੀ ਸਾਡੇ ਨਵਾਂ ਸੈਸ਼ਨ ਜੋ ਸਕੂਲ ਦੇ ਵਿੱਚ ਸਟਾਰਟ ਹੋਣ ਜਾ ਰਿਹਾ, ਉਹਦੇ ਵਿੱਚ ਸਾਡਾ ਜਿਹੜਾ ਐਜੂਕੇਸ਼ਨ ਦਾ ਪੈਟਰਨ ਆ, ਉਹ ਥੋੜ੍ਹਾ ਜਿਹਾ ਅਸੀਂ ਪਿਛਲੇ ਸਾਲ ਨਾਲੋਂ ਇਸ ਵਾਰ ਬੈਟਰ ਕਰਨ ਜਾ ਰਹੇ ਹਾਂ। ਜੋ ਪਿਛਲੇ ਸਮੇਂ ਦੌਰਾਨ ਮੈਂ ਮਹਿਸੂਸ ਕਰਿਆ ਵੀ ਜੋ ਸਾਡੇ ਪਿੰਡਾਂ ਦੇ ਵਿੱਚ ਬੱਚੇ ਜ਼ਿਆਦਾਤਰ ਆਉਂਦੇ ਨੇ ਜਾਂ ਸ਼ਹਿਰਾਂ ਤੋਂ ਵੀ ਆਉਂਦੇ ਨੇ, ਤਾਂ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਵੀ ਮੈਂ ਕੀ ਕਰ ਸਕਦਾ, ਮੇਰੇ ਦੇ ਵਿੱਚ ਕੀ ਟੈਲੈਂਟ ਆ, ਮੈਂ ਕਿਸ ਕਾਬਲ ਆ, ਮੇਰੀ ਕਾਬਲੀਅਤ ਕੀ ਆ, ਉਹ ਨਹੀਂ ਪਤਾ ਹੁੰਦਾ। ਅਸੀਂ ਐਨ ਜੀ ਓਜ਼ ਦੇ ਨਾਲ ਮਿਲ ਕੇ ਉਹਨਾਂ ਦੀ ਕਾਬਲੀਅਤ ਨੂੰ ਲੱਭਣਾ, ਪਰਖਣਾ ਅਤੇ ਉਹਦੇ ਵਿੱਚ ਉਸ ਬੱਚੇ ਨੂੰ ਅੱਗੇ ਲੈ ਕੇ ਜਾਣਾ, ਉਹਦੇ ਉੱਤੇ ਅਸੀਂ ਕੰਮ ਸਟਾਰਟ ਕਰਨ ਲੱਗੇ ਹਾਂ। ਉਹਦੀ ਤੁਹਾਨੂੰ ਮੈਂ ਛੋਟੀ ਜਿਹੀ ਇੱਕ ਐਗਜ਼ਾਮਪਲ ਦਿੰਦਾ। ਜਿੱਦਾਂ ਮੰਨ ਲਓ ਤੁਸੀਂ ਐਗਰੀਕਲਚਰ ਯੂਨੀਵਰਸਿਟੀ ਦਾ ਟੈਸਟ ਹੁੰਦਾ ਐਡਮਿਸ਼ਨ ਦਾ, ਜਾਂ ਐਨ ਡੀ ਏ ਦਾ ਮਹਾਰਾਜਾ ਰਣਜੀਤ ਸਿੰਘ ਅਕੈਡਮੀ ਦਾ ਐਂਟਰੈਂਸ ਟੈਸਟ ਹੁੰਦਾ ਐਡਮਿਸ਼ਨ ਲੈਣ ਲਈ, ਜਾਂ ਤੁਹਾਡਾ ਬੱਚੇ ਦਾ ਮੈਰੀਟੋਰੀਅਸ ਸਕੂਲ ਦਾ ਟੈਸਟ ਹੁੰਦਾ, ਉਹ ਟੈਸਟ ਦੀ ਤਿਆਰੀ ਜਿਹੜੀ ਅਸੀਂ ਆ ਉਹ ਅਸੀਂ ਛੇਵੀਂ ਕਲਾਸ ਤੋਂ ਸਟਾਰਟ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ advance math, science, mental ability, G K ਵਗੈਰਾ ਕਰਵਾਉਂਦੇ ਹਾਂ। ਉਸ ਤੋਂ ਬਿਨਾਂ ਇੰਗਲਿਸ਼ ਇੰਗਲਿਸ਼ ਦੇ ਸਪੀਕਿੰਗ, ਰੀਡਿੰਗ, ਰਾਈਟਿੰਗ ਦੇ ਉੱਤੇ ਅਸੀਂ ਬਹੁਤ ਜ਼ਿਆਦਾ ਧਿਆਨ ਦੇ ਰਹੇ ਹਾਂ। ਉਹਦੀ ਸਾਡੀਆਂ ਐਕਸਟਰਾ ਕਲਾਸਿਸ ਨਾਲ ਹੁਣ ਅਸੀਂ ਸਟਾਰਟ ਕਰੀਆਂ ਨੇ ਇੱਕ ਅਪ੍ਰੈਲ ਤੋਂ, ਅਤੇ ਹੁਣ ਚੱਲ ਵੀ ਰਹੀਆਂ ਨੇ, ਵੈਸੇ ਦੋ ਮਹੀਨੇ ਹੋ ਗਏ ਸਟਾਰਟ ਕਰੀਆਂ ਨੂੰ, ਪਰ ਇੱਕ ਅਪ੍ਰੈਲ ਤੋਂ ਸਾਡਾ ਪੈਟਰਨ ਵਾਈਜ਼ ਸਿਸਟਮ ਬਣਾਇਆ ਸੀ, ਉਹਦੇ ਮੁਤਾਬਕ ਚੱਲਣਗੀਆਂ। ਉਸ ਤੋਂ ਬਿਨਾਂ ਅਸੀਂ ਬੱਚੇ ਜਿੱਦਾਂ ਦੇਖ ਰਹੇ ਹਾਂ ਵੀ ਸਾਰੇ ਬੱਚਿਆਂ ਦਾ ਇੱਕੋ ਲੈਵਲ ਉਹ ਨਹੀਂ ਹੁੰਦਾ ਵੀ ਉਹ ਐਜੂਕੇਸ਼ਨ ਦੇ ਵਿੱਚ ਹੀ, ਪੜ੍ਹਾਈ ਦੇ ਵਿੱਚ ਹੀ ਜਾਂ ਸਾਰੇ ਡਾਕਟਰ ਬਣਨ ਜਾਂ ਇੰਜੀਨੀਅਰ ਬਣਨ, ਇੱਦਾਂ ਨਹੀਂ ਹੁੰਦਾ। ਅਤੇ ਜਿਹੜੇ ਬੱਚੇ ਮਤਲਬ ਕਿ ਥੋੜ੍ਹਾ ਜਿਹਾ ਪੜ੍ਹਾਈ ਦੇ ਵਿੱਚ ਵੀਕ ਨੇ ਬਟ ਉਹ ਸਕਿਲਡ ਨੇ, ਬਰੇਨੀ ਨੇ, ਅਤੇ ਉਹ ਬੱਚਿਆਂ ਦੇ ਲਈ ਅਸੀਂ ਦਸ ਤਰ੍ਹਾਂ ਦੇ ਸਕਿੱਲ ਟ੍ਰੇਨਿੰਗ ਸਟਾਰਟ ਕਰਨ ਲੱਗੇ ਹਾਂ। ਉਸੇ ਤਰੀਕੇ ਨਾਲ ਬੱਚਿਆਂ ਨੇ, ਉਹਨਾਂ ਨੂੰ ਬਿਊਟੀਸ਼ਨ ਦਾ ਹੋ ਗਿਆ ਅਤੇ ਤੁਹਾਡਾ ਕਟਿੰਗ ਐਂਡ ਟੇਲਰਿੰਗ ਦਾ ਹੋ ਗਿਆ, ਕੁਕਿੰਗ ਦਾ ਹੋ ਗਿਆ, ਬੇਕਰੀ ਆਈਟਮਸ ਕੁਕਿੰਗ ਦਾ ਹੋ ਗਿਆ, ਬੇਕਰੀ ਆਈਟਮਸ ਕੇਕ ਬਣਾਉਣੇ ਜਿੱਦਾਂ, ਉਹਨਾਂ ਸਾਰੀਆਂ ਚੀਜ਼ਾਂ ਦੀ ਅਸੀਂ ਟ੍ਰੇਨਿੰਗ ਇਸ ਸਕੂਲ ਦੇ ਵਿੱਚ ਪ੍ਰੋਵਾਈਡ ਕਰਨ ਲੱਗੇ ਹਾਂ। ਅਤੇ ਉਹ ਬੱਚਿਆਂ ਨੂੰ ਸਕਿੱਲ ਸਕਿੱਲਫੁਲ ਬਣਾਉਣਾ ਵੀ ਉਹ ਆਪਣੇ ਆਪ ਬਿਜ਼ਨਸ ਆਈਡੀਆਜ਼ ਕ੍ਰੀਏਟ ਕਰਨ, ਉਹ ਖੁਦ ਆਪਣਾ ਬਿਜ਼ਨਸ ਕਰਨ, ਇਹ ਚੀਜ਼ ਦੇ ਉੱਤੇ ਅਸੀਂ ਮਤਲਬ ਕਿ ਫੋਕਸ ਕਰਿਆ ਹੁਣ।
ਸਰ, ਮੇਰੀ ਨਾ ਇੱਥੇ ਅਪੁਆਇੰਟਮੈਂਟ ਦੋ ਹਜ਼ਾਰ ਇੱਕੀ ਵਿੱਚ ਹੋਈ ਹੈ, ਮਈ ਦੋ ਹਜ਼ਾਰ ਇੱਕੀ ਦੇ ਵਿੱਚ, ਅਤੇ ਉਸ ਤੋਂ ਲੈ ਕੇ ਹੁਣ ਤੱਕ ਸਕੂਲ ਨੇ ਬਹੁਤ ਤਰੱਕੀ ਕੀਤੀ ਹੈ, ਪਹਿਲਾਂ ਵੀ ਤਰੱਕੀਆਂ ਕਰ ਰਿਹਾ ਸੀਗਾ ਅਤੇ ਹੁਣ ਚਲੋ ਅਧਿਆਪਕਾਂ ਨਾਲ ਰਲ ਮਿਲ ਕੇ ਮੈਂ ਬਤੌਰ ਮੁਖੀ ਹਾਂ ਇੱਥੇ, ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਉਂਕਿ ਸਾਡੇ ਕੋਲ ਨਾ ਜਿਹੜੇ ਬੱਚੇ ਆਉਂਦੇ ਨੇ ਉਹ ਬਹੁਤ ਗਰੀਬ ਘਰਾਂ ਦੇ ਹੁੰਦੇ ਨੇ, ਅਤੇ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਹਨਾਂ ਬੱਚਿਆਂ ਨੂੰ ਵਿਸ਼ੇਸ਼ ਧਿਆਨ ਦੇ ਕੇ ਇਹਨਾਂ ਨੂੰ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਕਿਸੇ ਖਾਸ ਮੁਕਾਮ 'ਤੇ, ਕਿਸੇ ਉੱਚੇ ਮੁਕਾਮ 'ਤੇ ਪਹੁੰਚਾ ਸਕੀਏ, ਤਾਂ ਕਿ ਇਹਨਾਂ ਦੇ ਘਰਾਂ ਦਾ ਰੁਜ਼ਗਾਰ ਵੀ ਚੱਲਦਾ ਹੋ ਹੋ ਜਾਏ।
ਕਲਾਸ ਦੇ ਬੱਚੇ।
ਸਰ, ਇਸ ਤਰ੍ਹਾਂ ਹੈ ਕਿ ਸਾਡੇ ਗੇਮਸ ਦਾ ਤਾਂ ਲੈਵਲ ਕਾਫੀ ਹਾਈ ਹੈਗਾ ਹੀ ਹੈ। ਸਾਡੇ ਕੋਲ ਇੰਡੋਰ ਕਬੱਡੀ ਸਟੇਡੀਅਮ ਵੀ ਹੈਗਾ, ਜਿਹਦੇ ਵਿੱਚ ਬੱਚਿਆਂ ਨੂੰ ਅਸੀਂ ਆਪਣਾ ਕਬੱਡੀ ਦਾ ਵੀ ਔਰ ਹਾਕੀ ਦਾ ਵੀ ਅਸੀਂ ਤਿਆਰੀ ਕਰਵਾਉਂਦੇ ਹਾਂ। ਉਸ ਤੋਂ ਇਲਾਵਾ ਅਸੀਂ ਇਹਨਾਂ ਬੱਚਿਆਂ ਲਈ ਵਿਸ਼ੇਸ਼ ਤੌਰ 'ਤੇ ਨਾ ਕੋਚ ਰੱਖੇ ਹੋਏ ਨੇ, ਜਿਹੜੇ ਇਹਨਾਂ ਨੂੰ ਗੇਮਸ ਕਰਵਾਉਂਦੇ ਨੇ। ਸਾਨੂੰ ਇਹ ਕਿ ਬੱਚੇ ਜਿਹੜੇ ਨੇ ਅੱਛੀ ਗੇਮ ਕਰ ਲੈਣ, ਨੈਸ਼ਨਲ ਖੇਡ ਜਾਣਗੇ ਅਤੇ ਇਹਨਾਂ ਦਾ ਨਾ ਆਪਣਾ ਸਪੋਰਟਸ ਦਾ ਸਰਟੀਫਿਕੇਟ ਬਣ ਜਾਏਗਾ, ਗ੍ਰੇਡਿੰਗ ਹੋ ਜਾਏਗੀ, ਤਾਂ ਫਿਰ ਇਹਨਾਂ ਨੂੰ ਨੌਕਰੀ ਲੈਣ ਵਿੱਚ ਆਸਾਨੀ ਹੋਏਗੀ। ਅਸੀਂ I T I ਤੋਂ ਟੀਚਰ ਹਾਇਰ ਕਰ ਰਹੇ ਹਾਂ, ਜਿਹੜੇ ਕਿ ਬੱਚਿਆਂ ਨੂੰ ਕੁੜੀਆਂ ਲਈ ਬਿਊਟੀਸ਼ਨ ਦਾ, ਸਿਲਾਈ ਕਢਾਈ ਦਾ ਕੋਰਸ ਜਿਹੜਾ ਹੈਗਾ ਉਹ ਛੇ ਮਹੀਨੇ ਜਿਹੜਾ ਆਪਣਾ ਗਰਮੀ ਦੀਆਂ ਛੁੱਟੀਆਂ 'ਚ ਬੱਚਿਆਂ ਨੂੰ ਸਿਖਾ ਦੇਣ। ਮੁੰਡਿਆਂ ਲਈ ਇਲੈਕਟ੍ਰਿ ਇਲੈਕਟ੍ਰੀਸ਼ਨ ਦਾ, ਆਪਣਾ ਇਲੈਕਟ੍ਰੋਨਿਕਸ ਦਾ, ਕੰਪਿਊਟਰ ਦੇ ਛੋਟੇ ਛੋਟੇ ਕੋਰਸ ਜਿਹੜੇ ਇਹਨਾਂ ਨੂੰ ਛੁੱਟੀਆਂ ਦੇ ਵਿੱਚ ਬੱਚਿਆਂ ਨੂੰ ਨਾ ਆਪਾਂ ਟ੍ਰੇਨਡ ਕਰ ਦਾਂਗੇ। ਕੋਈ ਮੋਟਰ ਮਕੈਨਿਕ ਹੋ ਗਿਆ, ਬਾਈਕ ਮਕੈਨਿਕੀ ਹੋ ਗਈ, ਇਹੋ ਜਿਹੇ ਇਹ ਬੱਚਿਆਂ ਨੂੰ ਆਪਾਂ ਨਾ ਹੁਣ ਜੂਨ ਦੀਆਂ ਛੁੱਟੀਆਂ ਦੇ ਵਿੱਚ ਇਹ ਕੰਮ ਕਰਵਾਉਣਾ, ਤਾਂ ਕਿ ਜਿਹੜੇ ਬੱਚੇ ਨੇ ਕੱਲ੍ਹ ਨੂੰ ਆਪਣੇ ਰੁਜ਼ਗਾਰ ਦੇ ਕਾਬਿਲ ਹੋ ਜਾਣ।
ਅਮਨਨੀਤ ਕੌਰ ਹੈ ਅਤੇ ਮੈਂ ਨਾਈਨਥ ਕਲਾਸ 'ਚ ਪੜ੍ਹਦੀ ਹਾਂ। ਅਤੇ ਜਦੋਂ ਮੈਂ ਪਹਿਲਾਂ ਪੁਰਾਣੇ ਯਾਨੀ ਕਿ ਪਿਛਲੇ ਸਕੂਲ 'ਚ ਪੜ੍ਹਦੀ ਸੀ, ਉਦੋਂ ਸਾਨੂੰ ਇਹ ਨਹੀਂ ਸੀ ਪਤਾ ਸਾਡਾ ਏਮ ਕੀ ਹੈ। ਅਤੇ ਟੋਟਲੀ ਉਰੇ ਐਜੂਕੇਸ਼ਨ ਬਹੁਤ ਵਧੀਆ ਪਿਛਲੇ ਸਕੂਲ ਦੀ ਐਜੂਕੇਸ਼ਨ ਨਾਲੋਂ, ਅਤੇ ਉਰੇ ਸਾਨੂੰ ਏਮ ਦੱਸਿਆ ਗਿਆ ਅਸੀਂ ਆ ਕੇ ਅੱਗੇ ਕਰਨਾ ਕੀ ਹੈ, ਸਾਡੀ ਜੇ ਅਸੀਂ ਇਹ ਕਰਾਂਗੇ ਤਾਂ ਸਾਡੀ ਲਾਈਫ ਦਾ ਬੈਨੀਫਿਟ ਕੀ ਹੈ, ਅਸੀਂ ਅੱਗੇ ਯਾਨੀ ਕਿ ਸਾਨੂੰ ਇੱਕ ਸੋਚ ਦਿੱਤੀ ਗਈ ਹੈ ਅਤੇ ਸਾਨੂੰ ਉਹ ਸੋਚ ਸਾਡੇ ਗਰੇਵਾਲ ਸਰ ਨੇ ਦਿੱਤੀ ਹੈ। ਅਤੇ ਹੁਣ ਮੈਂ ਚਾਹੁੰਦੀ ਹਾਂ ਇਨ ਕਿ ਇੱਕ ਸੋਚ ਇਕੱਲੀ ਮੈਨੂੰ ਨਹੀਂ ਦਿੱਤੀ ਗਈ, ਸਾਡੇ ਸਕੂਲ ਦੇ ਟੋਟਲੀ ਹਰ ਹਰ ਇੱਕ ਵਿਦਿਆਰਥੀ ਨੂੰ ਪਤਾ ਕਿ ਉਹਨੇ ਕੀ ਕਰਨਾ। ਅਤੇ ਮੈਂ ਚਾਹੁੰਦੀ ਹਾਂ ਸਾਰੇ ਯਾਨੀ ਕਿ ਸਾਡੇ ਸਕੂਲ ਬਾਰੇ ਜਾਣਨ, ਇੱਥੇ ਆਉਣ ਅਤੇ ਉਹਨਾਂ ਨੂੰ ਵੀ ਇੱਕ ਸੋਚ ਮਿਲੇ ਅਤੇ ਉਹ ਅੱਗੇ ਆ ਕੇ ਕੀ ਕਰਨਾ ਚਾਹੁੰਦੇ ਨੇ। ਮੈਂ ਵੱਡੀ ਹੋ ਕੇ ਇੰਡੀਆ ਲਈ ਖੇਲਣਾ ਚਾਹੁੰਦੀ ਹਾਂ, ਓਲੰਪਿਕ ਖੇਲਣਾ ਚਾਹੁੰਦੀ ਹਾਂ। Thank you.
ਸਿੱਖਣ ਨੂੰ ਮਿਲਿਆ ਤੁਹਾਨੂੰ?
ਮੇਰਾ ਨਾਮ ਸਹਿਜਵੀਰ ਸਿੰਘ ਹੈ ਅਤੇ ਮੈਨੂੰ ਇੱਥੇ ਆ ਕੇ ਆਪਣੀ will power ਵਧ ਵਧੀਆ ਜੀ, ਮੇਰੀ ਸੈਲਫ ਕੋਂਫੀਡੈਂਸ, ਸੈਲਫ ਇੰਡੀਪੈਂਡੈਂਟ ਹੋਇਆ ਜੀ। ਅਤੇ ਸਰ ਸਾਰੇ ਸਰ ਸਾਰਾ ਮੇਰਾ ਵਿਜ਼ਨ ਆ ਜੀ ਬਦਲਤਾ ਜੀ ਗਰੇਵਾਲ ਸਰ ਨੇ ਜੀ। ਅਤੇ ਮੈਨੂੰ ਸਰ ਮੈਂ ਪਹਿਲਾਂ ਫੋਨ ਐਡਿਕਟਿਡ ਸੀ ਜੀ, ਅਤੇ ਮੈਨੂੰ ਗਰੇਵਾਲ ਸਰ ਨੇ ਸਰ ਬੁੱਕ ਰੀਡਿੰਗ ਬਾਰੇ ਬੁੱਕਾਂ ਦਿੱਤੀਆਂ ਜੀ। ਅਤੇ ਸਰ ਮੈਂ ਬੁੱਕ ਰੀਡਿੰਗ ਕੀਤੀ ਤਾਂ ਮੇਰੀ ਵੋਕੈਬਲਰੀ, ਰੀਡਿੰਗ ਸਰ ਬਹੁਤ ਫਰਕ ਪਿਆ ਜੀ। ਅਤੇ ਇੱਥੇ ਸਰ ਮਾਹੌਲ ਵੀ ਬਹੁਤ ਵਧੀਆ ਸਕੂਲ ਦਾ ਜੀ। ਅਤੇ ਸਰ ਮੇਰੇ ਵਿੱਚ ਬਹੁਤ ਫਰਕ ਆਇਆ ਜੀ ਪਹਿਲਾਂ ਨਾਲੋਂ ਜੀ। ਅਤੇ ਸਰ ਮੈਂ ਹਾਕੀ ਖੇਡਦਾ ਜੀ ਅਤੇ ਮੇਰਾ ਵਿਜ਼ਨ ਹੈਗਾ, ਮੇਰੀ ਏਮ ਹੈਗਾ ਜੀ ਓਲੰਪਿਕ ਖੇਡਣਾ ਜੀ।
ਤੁਹਾਨੂੰ ਸਿੱਖਣ ਨੂੰ ਮਿਲਿਆ?
ਸਰ, ਮੇਰਾ ਨਾਮ ਚਮਕੌਰ ਸਿੰਘ ਹੈ। ਮੈਂ ਪਿਛ ਪਿਛਲੇ ਸਾਲ ਹੀ ਲੱਗਿਆ ਨਾਈਨਥ 'ਚ ਅਤੇ ਸਰ ਮੇਰਾ ਕਨਫੀਡੈਂਸ ਬਹੁਤ ਲੋ ਸੀ ਸਰ ਨੇ ਮੈਨੂੰ ਆਪਣੇ ਬਾਰੇ ਗਿਆਨ ਕਰਾਇਆ, ਮੇਰਾ ਸੈਲਫ ਕੋਨਫੀਡੈਂਸ ਵਧਾਇਆ। ਮੇਰੀ ਏਟਥ ਕਲਾਸ ਵਿੱਚ ਏਟੀ ਟੂ ਪਰਸੈਂਟ ਆਏ ਸੀ ਅਤੇ ਮੈਨੂੰ ਐਤਕੀ ਮਾਣ ਹੈ ਕਿ ਮੇਰੇ ਨਾਈਨਟੀ ਸਿਕਸ ਪਰਸੈਂਟ ਤੋਂ ਵੱਧ ਨੰਬਰ ਆਉਣਗੇ। ਅਤੇ ਸਰ ਨੇ ਮੈਨੂੰ ਹੋਰ ਬਹੁਤ ਕੁਛ ਸਿਖਾਇਆ। ਸਰ ਨੇ ਮੈਨੂੰ ਸੋਚ ਦਿੱਤੀ, ਜਿਹੜੇ ਸਾਨੂੰ ਆਪਣੇ ਮਾਪੇ ਵੀ ਨਹੀਂ ਦੇ ਸਕਦੇ, ਉਹ ਸਾਨੂੰ ਸਰ ਨੇ ਸਿਖਾਇਆ। ਅਤੇ ਸਰ ਨੇ ਸਾਨੂੰ ਬਹੁਤ ਹੋਰ ਅੱਗੇ ਜ਼ਿੰਦਗੀ 'ਚ ਕੀ ਬਣਨਾ ਹੈ ਉਹ ਵੀ ਸਿਖਾਇਆ, ਜਿੱਦਾਂ ਕਿ ਸਾਨੂੰ ਦੱਸਿਆ ਵੀ ਤੁਸੀਂ ਕੀ ਬਣ ਸਕਦੇ ਹੋ, ਸਾਡੇ ਗੁਣ ਦੱਸੇ, ਜਿੱਦਾਂ ਕਿ ਮੇਰਾ ਏਮ ਹੈ ਮੈਂ ਇੱਕ ਔਫਿਸਰ ਬਣਨਾ ਹੈ ਅਤੇ ਮੈਨੇ ਆਪਣੇ ਸਰ 'ਤੇ ਸਰ ਨੂੰ ਆਪਣੇ 'ਤੇ ਪ੍ਰਾਊਡ ਕਰਵਾਉਣਾ ਹੈ। Thank you.
ਸਫ਼ਰ ਰਿਹਾ?
ਸਰ, ਮੇਰਾ ਨਾਮ ਸਿਕੰਦਰ ਸਿੰਘ ਹੈ ਜੀ, ਮੈਂ ਸਿਕਸਥ ਕਲਾਸ ਵਿੱਚ ਪੜ੍ਹਦਾ ਜੀ। ਮਤਲਬ ਗਰੇਵਾਲ ਸਰ ਦੇ ਆਉਣ ਤੋਂ ਪਹਿਲੇ ਸਾਡੇ ਪਿੰਡ ਵਿੱਚ ਕੋਈ ਹਾਕੀ ਨੂੰ ਜਾਣਦਾ ਵੀ ਨਹੀਂ ਸੀਗਾ ਜੀ। ਜਦੋਂ ਗਰੇਵਾਲ ਸਰ ਆਏ, ਉਹਨਾਂ ਨੇ ਸਾਨੂੰ ਹਾਕੀ ਬਾਰੇ ਦੱਸਿਆ ਅਤੇ ਸਾਨੂੰ ਹਾਕੀ ਖੇਡਣੀ ਸਿਖਾਈ ਅਤੇ ਕੋਚ ਸਾਹਿਬ ਨਾਲ ਮਿਲਵਾਇਆ ਜੈਵੀਰ ਕੋਚ ਸਾਹਿਬ ਨਾਲ ਜੀ। ਉਸ ਤੋਂ ਬਾਅਦ ਸਾਡੇ ਡਿਸਟ੍ਰਿਕਟ ਵਿੱਚ ਫਸਟ ਪੁਜ਼ੀਸ਼ਨ ਆਈ ਸੀਗੀ ਸਾਡੀ ਅਤੇ ਸਟੇਟ ਵਿੱਚ ਥਰਡ ਆਉਣੀ ਸੀ, ਬਟ I ਨਹੀਂ ਹੈਗੀ ਜੀ। ਅਤੇ ਅਤੇ ਅਸੀਂ ਦੋ ਬੱਚੇ ਨੈਸ਼ਨਲ ਕੈਂਪ ਵਿੱਚ ਵੀ ਸਿਲੈਕਟ ਹਾਂ ਜੀ। ਚੰਡੀਗੜ੍ਹ ਅਕੈਡਮੀ ਟਰਾਇਲ ਦਿੱਤੇ ਅਤੇ ਮੈਂ ਸਿਲੈਕਸ਼ਨ ਹੋ ਗਈ ਮੇਰੀ ਉੱਥੇ।
ਅੱਗੇ ਕੀ ਏਮ ਹੈ ਤੁਹਾਡਾ?
ਮੇਰਾ ਏਮ ਹੈ ਸਰ, ਮੈਂ ਓਲੰਪਿਕ ਖੇਡਣਾ ਜੀ।